ਅੱਜ ਈਦ ਉਲ ਅਜ਼ਹਾ ਦਾ ਤਿਉਹਾਰ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਹ ਤਿਉਹਾਰ ਅਸਲ ਦੇ ਵਿੱਚ ਇੱਕ ਕੁਰਬਾਨੀ ਦਾ ਤਿਉਹਾਰ ਹੈ, ਜਿਹਨੂੰ ਭਾਰਤ ਦੇ ਵਿੱਚ ਬਕਰੀਦ ਵੀ ਕਿਹਾ ਜਾਂਦਾ ਹੈ। ਅਸਲ 'ਚ ਇਸ ਤਿਉਹਾਰ ਦੇ ਵਿੱਚ ਕੁਰਬਾਨੀ ਜਿਹੜੀ ਹੈ ਅੱਲ੍ਹਾ ਦੀ ਰਾਹ ਦੇ ਵਿੱਚ ਕੀਤੀ ਜਾਂਦੀ ਹੈ, ਆਪਣੇ ਮਾਲ ਦੀ ਕੁਰਬਾਨੀ। ਉਹ ਜ਼ਰੂਰੀ ਨਹੀਂ ਕਿ ਬੱਕਰਾ ਜ਼ਿਬਾ ਕਰਕੇ ਹੀ, ਕਈ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਜਿਹੜੀ ਹੈ ਜਿਹੜੇ ਜਾਨਵਰ ਹੈ ਉਹਨਾਂ ਨੂੰ ਹਲਾਲ ਕਰਕੇ, ਜ਼ਿਬਾ ਕਰਕੇ ਉਹਦੀ ਕੁਰਬਾਨੀ ਜਿਹੜੀ ਹੈ ਆਪਣੇ ਮਾਲ ਦੀ ਅੱਲ੍ਹਾ ਦੀ ਬਾਰਗਾਹ ਦੇ ਵਿੱਚ ਭੇਟ ਕੀਤੀ ਜਾਂਦੀ ਹੈ। ਬਟ ਮੈਂ ਅੱਜ ਇਸ ਮੁਕੱਦਸ ਮੌਕੇ 'ਤੇ ਸਾਰੀ ਜਿਹੜੀ ਵੀ ਕੌਮ ਹੈ ਸਾਡੀ, ਮੈਂ ਉਹਨਾਂ ਨੂੰ ਇੱਕ ਮੈਸੇਜ ਅੱਜ ਦੇਣਾ ਚਾਹੁੰਦਾ ਕਿ ਕੁਰਬਾਨੀ ਸਿਰਫ ਆਪਾਂ ਆਪਣੇ ਮਾਲ ਦੀ ਨਹੀਂ ਦੇਣੀ, ਕੁਰਬਾਨੀ ਆਪਾਂ ਆਪਣੇ ਹੰਕਾਰ ਦੀ ਵੀ ਦੇਣੀ ਹੈ। ਜੋ ਸਾਡੇ ਦਿਲਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਜਿਹੜੀ ਕੁੜੱਤਣ ਹੈ ਮਨਾਂ ਦੇ ਵਿੱਚ, ਉਸ ਕੁੜੱਤਣ ਦੀ ਜਿਹੜੀ ਅੱਜ ਉਹ ਵੀ ਕੁਰਬਾਨੀ ਅਸੀਂ ਦੇਣੀ ਹੈ। ਅਸੀਂ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿਣਾ ਹੈ, ਇੱਕ ਦੂਸਰੇ ਦੀ ਸਪੋਰਟ ਕਰਨੀ ਹੈ, ਇਸ ਮੁਲਕ ਲਈ ਕੰਮ ਕਰਨਾ ਹੈ। ਨਫ਼ਰਤਾਂ ਜਿਹੜੀਆਂ ਹੈਗੀਆਂ ਸਾਡੇ ਵਿੱਚ, ਉਹਨਾਂ ਨਫ਼ਰਤਾਂ ਨੂੰ ਖਤਮ ਕਰਨਾ ਹੈ, ਮੁਹੱਬਤ ਦਾ ਪੈਗਾਮ ਦੇਣਾ ਹੈ। ਇਹੀ ਈਦ ਵੀ ਸਿਖਾਉਂਦੀ ਹੈ, ਈਦ ਦਾ ਮਤਲਬ ਵੀ ਇਹੀ ਹੈ। ਅਸਲ ਈਦ ਇਹੀ ਹੈ ਕਿ ਤੁਸੀਂ ਪਿਆਰ ਦਾ ਪੈਗਾਮ ਦਿਓ। ਮੈਂ ਆਪਣੇ ਵੱਲੋਂ ਈਦਗਾਹ ਮਸਜਿਦ ਕਮੇਟੀ ਸੈਂਟਰ ਆਫ ਮੁਸਲਿਮ ਪੰਜਾਬ ਪੂਰੇ ਸੈਂਟਰ ਵੱਲੋਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰ ਇਹ ਗੱਲ ਜਿਹੜੀ ਮੈਂ ਕਹਿਣ ਜਾ ਰਿਹਾ, ਹਾਲਾਂਕਿ ਮੌਕਾ ਤਾਂ ਨਹੀਂ ਹੈ, ਈਦ ਦਾ ਮੌਕਾ ਹੈ, ਬਟ ਬੜਾ ਅਫਸੋਸ ਹੁੰਦਾ ਹੈ ਉਸ ਵਕਤ ਜਦੋਂ ਸੂਬੇ ਦਾ ਮੁੱਖ ਮੰਤਰੀ ਇੱਕ ਮੈਸੇਜ ਲਾਵੇ ਕਿ ਮੈਂ ਈਦਗਾਹ ਦੇ ਵਿੱਚ ਆਉਣਾ ਈਦ ਦੇ ਮੌਕੇ 'ਤੇ, ਅਤੇ ਅਸੀਂ ਉਹਨਾਂ ਦਾ ਅਰੇਂਜਮੈਂਟ ਕਰੀਏ ਇੱਥੇ ਇੱਥੇ ਆਉਣ ਦਾ, ਉਹਨਾਂ ਨੂੰ ਸਟੇਜ ਦਈਏ, ਉਹਨਾਂ ਦੀ ਸਪੋਰਟ ਕਰੀਏ, ਔਰ ਇੱਥੇ ਖੜ੍ਹੇ ਹੋ ਕੇ ਮੁੱਖ ਮੰਤਰੀ ਸਾਹਿਬ ਕਹਿ ਕੇ ਜਾਣ ਕਿ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਇਸ ਈਦਗਾਹ ਵਾਸਤੇ। ਉਹ ਜਗ੍ਹਾ ਜਿੱਥੋਂ ਲੱਖ ਲੱਖਾਂ ਮੁਸਲਮਾਨ ਜਿਹੜਾ ਜੁੜਿਆ ਹੈ, ਪਿਛਲੀਆਂ ਸਰਕਾਰਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਡੇਢ ਸੌ ਵਾਰ ਬੁਰਾ ਭਲਾ ਕਹਿ ਕੇ ਤੇ ਇੱਕ ਗੱਲ ਕਹੀ ਸੀ, ਮੈਂ ਉਹਨਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਅੱਜ ਈਦ ਦੇ ਮੌਕੇ ਤੇ ਹੀ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ। ਹਾਲਾਂਕਿ ਸਰਕਾਰ ਦਾ ਬੜਾ ਸਮਾਂ ਨਹੀਂ ਰਹਿ ਗਿਆ, ਪਰ ਫਿਰ ਵੀ ਸਾਨੂੰ ਉਮੀਦ ਹੈ ਕਿ ਜੋ ਮੁੱਖ ਮੰਤਰੀ ਸਾਹਿਬ ਤੁਸੀਂ ਈਦ ਦੇ ਮੌਕੇ ਤੇ ਜਲੰਧਰ ਦੇ ਮੁਸਲਮਾਨਾਂ ਨਾਲ ਇੱਕ ਪ੍ਰੋਮਿਸ ਕਰਕੇ ਗਏ ਸੀ ਕਿ ਆਉਣ ਵਾਲੀ ਈਦ ਤੇ ਮੈਂ ਆਹ ਸਾਰੀ ਈਦਗਾਹ ਦੀ ਡਿਵੈਲਪਮੈਂਟ ਜਿਹੜੀ ਸੰਤਾਲੀ ਤੋਂ ਬਾਅਦ ਨਹੀਂ ਹੋਈ ਹੈ, ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਹੈ, ਹਰ ਪਾਰਟੀ ਦਾ ਮੁੱਖ ਮੰਤਰੀ ਇੱਥੇ ਆਂਦਾ ਰਿਹਾ ਹੈ, ਅਨਾਉਂਸਮੈਂਟਾਂ ਹੁੰਦੀਆਂ ਰਹੀਆਂ ਪਰ ਕੰਮ ਨਹੀਂ ਹੋਇਆ। ਉਸੇ ਤਰੀਕੇ ਨਾਲ ਤੁਸੀਂ ਵੀ ਉਸੇ ਫਹਿਰਿਸਤ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਤੁਸੀਂ ਆਉਣ ਵਾਲੀ ਈਦ ਤੇ ਇਸ ਈਦਗਾਹ ਦੀ ਜਿਹੜੀ ਨੁਹਾਰ ਹੈ ਉਹਨੂੰ ਬਦਲ ਦਵੋਗੇ। ਬੜਾ ਬੜਾ ਅਫਸੋਸ ਹੈ ਕਿ ਅੱਜ ਇਹ ਚੌਥੀ ਕਿ ਪੰਜਵੀਂ ਈਦ ਹੈ ਤੁਹਾਡੇ ਆਉਣ ਤੋਂ ਬਾਅਦ। ਪੰਜ ਈਦਾਂ ਪਹਿਲਾਂ ਤੁਸੀਂ ਇਹ ਅਨਾਉਂਸਮੈਂਟ ਕੀਤੀ ਸੀ ਕਿ ਅਗਲੀ ਈਦ ਤੇ ਇਸ ਈਦਗਾਹ ਦੀ ਜਿਹੜੀ ਨੁਹਾਰ ਮੈਂ ਬਦਲ ਦਿਆਂਗਾ, ਪਰ ਤੁਸੀਂ ਦੇਖ ਸਕਦੇ ਹੋ, ਤੁਸੀਂ ਦਿਖਾ ਵੀ ਸਕਦੇ ਹੋ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਮੁਸਲਮਾਨਾਂ ਨੇ ਵੀ ਤੁਹਾਨੂੰ ਵੋਟਾਂ ਪਾਈਆਂ, ਬਾਨਵੇਂ ਐਮ ਐਲ ਏ ਤੁਹਾਡੇ ਐਵੇਂ ਨਹੀਂ ਆ ਗਏ। ਮੁਸਲਿਮ ਸਮਾਜ ਨੇ ਇੱਕ ਤਰਫਾ ਵੋਟ ਪਾਈ ਹੈ, ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਬਾਨਵੇਂ ਐਮ ਐਲ ਏ ਦੇ ਨਾਲ ਬਣੀ ਹੈ। ਮੈਂ ਬਹੁਤ ਵੱਡੀ ਗੱਲ ਨਹੀਂ ਕਰਦਾ, ਪਰ ਹਾਂ ਹੁਣ ਤੱਕ ਮੈਂ ਰਿਕੁਐਸਟਾਂ ਕਰਦਾ ਰਿਹਾ ਹਾਂ ਕਿ ਤੁਸੀਂ ਡਿਵੈਲਪਮੈਂਟ ਕਰਾ ਦਿਓ, ਅਰਜ਼ੀਆਂ ਲਾਉਂਦੇ ਰਹੇ ਹਾਂ ਅਸੀਂ ਕਿ ਈਦਗਾਹ ਦੀ ਡਿਵੈਲਪਮੈਂਟ ਕਰਾ ਦਿਓ, ਸਾਡੇ ਆਹ ਕੰਮ ਕਰਾ ਦਿਓ। ਪਰ ਅੱਜ ਈਦ ਦੇ ਇਸ ਮੁਕੱਦਸ ਮੌਕੇ ਤੇ, ਹਾਲਾਂਕਿ ਇਹ ਕੌੜਾ ਬੋਲ ਹੈ ਜਿਹੜਾ ਮੈਂ ਬੋਲਣ ਜਾ ਰਿਹਾ, ਮੈਂ ਸੂਬੇ ਦੀ ਸਰਕਾਰ ਨੂੰ ਇਹ ਚੇਤਾਵਨੀ ਦੇ ਰਿਹਾ ਹੁਣ ਕਿ ਮੈਂ ਬਹੁਤ ਵੱਡਾ ਲੀਡਰ ਤਾਂ ਨਹੀਂ ਹਾਂ, ਇੱਕ ਸਮਾਜ ਦਾ ਸੇਵਕ ਹਾਂ, ਸਮਾਜ ਸੋਸ਼ਲ ਵਰਕ ਕਰਦੇ ਹਾਂ, ਲੋਕਾਂ ਦੇ ਨਾਲ ਖੜ੍ਹੇ ਹੁੰਦੇ ਹਾਂ। ਮੈਨੂੰ ਆਪਣੇ ਲੋਕਾਂ 'ਤੇ ਪੂਰਾ ਯਕੀਨ ਹੈ, ਪੂਰਾ ਮਾਣ ਹੈ। ਅਸੀਂ ਕਰਕੇ ਵੀ ਦਿਖਾਇਆ ਹੈ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਅਗਰ ਈਦਗਾਹ ਦੀ ਡਿਵੈਲਪਮੈਂਟ ਨਹੀਂ ਹੋਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਹ ਹਾਲ ਕਰਾਂਗੇ ਤੇ ਜੋ ਕਦੇ ਵੀ ਪੰਜਾਬ ਦੀ ਸੱਤਾ ਦੇ ਵਿੱਚ ਕਾਬਜ ਨਹੀਂ ਹੋਏਗੀ। ਇਹ ਨਈਮ ਖਾਨ ਦੀ ਚੇਤਾਵਨੀ ਹੈ ਮੀਡੀਆ ਦੇ ਮਾਧਿਅਮ ਰਾਹੀਂ। ਇਹ ਮੁੱਖ ਮੰਤਰੀ ਸਾਹਿਬ ਤੱਕ ਅਗਰ ਮੇਰੀ ਗੱਲ ਪਹੁੰਚੇ ਤੇ ਇਹਨੂੰ ਹੁਣ ਰਿਕੁਐਸਟ ਦੇ ਮੋਡ ਦੇ ਵਿੱਚ ਨਾ ਲਈਓ, ਇਹਨੂੰ ਚੇਤਾਵਨੀ ਦੇ ਰੂਪ ਦੇ ਵਿੱਚ ਲਈਓ। ਸਤਾਈ ਦੇ ਵਿੱਚ ਤੁਹਾਡੀ ਇਹੋ ਜਿਹੀ ਫੱਟੀ ਪੂੰਝਾਂਗੇ, ਜਿਹੜੇ ਬਾਨਵੇਂ ਐਮ ਐਲ ਏ ਆਏ ਸੀ ਤੁਹਾਡੇ ਸਿਰਫ ਦੋ ਐਮ ਐਲ ਏ ਵੀ ਨਹੀਂ ਇਸ ਪੰਜਾਬ ਦੇ ਵਿੱਚ ਆਉਣਗੇ। ਇਹ ਤੁਹਾਨੂੰ ਮੈਂ ਗਰੰਟੀ ਦੇ ਨਾਲ ਕਹਿਣਾ ਆ। ਪੂਰਾ ਮੁਸਲਿਮ ਸਮਾਜ ਅੱਜ ਇਸ ਗੱਲ ਨੂੰ ਲੈ ਕੇ ਦੁਖੀ ਹੈ ਕਿ ਤੁਸੀਂ ਕਿਸੇ ਵੀ ਮੁੱਦੇ ਦੇ ਉੱਪਰ ਪੰਜਾਬ ਦੇ ਮੁਸਲਮਾਨਾਂ ਦੇ ਨਾਲ ਨਹੀਂ ਖੜ੍ਹੇ ਹੋਏ ਹੋ। ਆਹ ਈਦਗਾਹ ਦੀ ਡਿਵੈਲਪਮੈਂਟ, ਤੁਸੀਂ ਐਡਾ ਵੱਡਾ ਝੂਠ ਈਦ ਦੇ ਮੌਕੇ ਤੇ, ਨਮਾਜ਼ ਦੇ ਮੌਕੇ ਤੇ ਬੋਲ ਕੇ ਚਲੇ ਗਏ। ਪੰਜ ਨਮਾਜ਼ਾਂ ਹੋ ਗਈਆਂ, ਅੱਜ ਤੱਕ ਤੁਸੀਂ ਈਦਗਾਹ ਦੀ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੱਤਾ। ਈਵਨ ਦੋ ਸਾਫ਼ ਸਫਾਈ ਵਾਸਤੇ ਵੀ ਸਾਨੂੰ ਵੀਹ ਫੋਨ ਤੁਹਾਡੇ ਕਾਰਪੋਰੇਸ਼ਨ ਨੂੰ ਕਰਨੇ ਪੈਂਦੇ ਆ, ਜਿਹੜੇ ਪਹਿਲਾਂ ਕਦੇ ਨਹੀਂ ਕਰਨੇ ਪੈਂਦੇ ਸੀ। ਸੋ ਮੈਂ ਲਾਸਟ ਦੇ ਵਿੱਚ ਇਹੀ ਗੱਲ ਕਹੂੰਗਾ ਕਿ ਮੇਰੀ ਇਸ ਚੇਤਾਵਨੀ ਨੂੰ ਜਿਹੜਾ ਹੈ ਉਹ ਅਗਰ ਤੁਸੀਂ ਮੰਨ ਲਓਗੇ, ਈਦਗਾਹ ਦੀ ਡਿਵੈਲਪਮੈਂਟ ਹੋ ਜਾਏਗੀ ਤਾਂ ਵੈਲ ਐਂਡ ਗੁੱਡ ਆ, ਅਦਰਵਾਈਜ਼ ਅਸੀਂ ਆਉਣ ਵਾਲੀ ਸਤਾਈ ਦੇ ਵਿੱਚ ਤੁਹਾਨੂੰ
ਜਿਵੇਂ ਕਿ ਪਹਿਲੇ ਸਰਕਾਰਾਂ ਹੁੰਦੀਆਂ ਸੀ, ਪਹਿਲਾਂ ਵੀ ਕਿੱਦਾਂ ਕੰਮ ਹੁੰਦੇ ਸੀ ਤੁਹਾਡੇ?
ਪਹਿਲੀ ਸਰਕਾਰਾਂ ਜਿਹੜੀਆਂ ਰਹੀਆਂ, ਸੰਤਾਲੀ ਤੋਂ ਬਾਅਦ ਸਰਕਾਰਾਂ ਤਾਂ ਸਾਰੀਆਂ ਆਈਆਂ ਇੱਥੇ, ਬਾਦਲ ਸਾਹਿਬ ਹੁਣੀ ਵੀ ਆਏ, ਸਾਰੇ ਆਏ ਆ। ਹਰ ਇੱਕ ਪਾਰਟੀ ਦਾ ਜਿਹੜਾ ਮੁੱਖ ਮੰਤਰੀ, ਕੈਬਨਿਟ ਮਿਨਿਸਟਰ, ਹਰ ਇੱਕ ਪਾਰਟੀ ਦੇ ਇੱਥੇ ਮੁੱਖ ਮੰਤਰੀ ਪਹੁੰਚੇ ਆ। ਈਦ ਦੇ ਮੌਕੇ ਤੇ ਮੁਸਲਮਾਨਾਂ ਨੂੰ ਵੱਡੇ ਵੱਡੇ ਜਿਹੜੇ ਵਾਅਦੇ ਆ ਉਹ ਕਰਦੇ ਆ। ਇਸ ਈਦਗਾਹ ਦੀ ਡਿਵੈਲਪਮੈਂਟ ਦਾ ਮੁੱਦਾ ਕਿੱਡਾ ਕੁ ਵੱਡਾ ਕੰਮ ਹੈ ਸਰਕਾਰਾਂ ਲਈ? ਕੋਈ ਵੱਡਾ ਕੰਮ ਨਹੀਂ ਹੈ। ਪਰ ਹਰ ਵਾਰ ਹਰ ਈਦ ਤੇ, ਸਾਲ 'ਚ ਦੋ ਈਦਾਂ ਆਉਂਦੀਆਂ, ਦੋਨੇ ਈਦ ਤੇ ਵੱਡੇ ਵੱਡੇ ਲੀਡਰ ਇੱਥੇ ਆਉਂਦੇ ਆ, ਉਹ ਪ੍ਰੋਮਿਸ ਕਰਦੇ ਸਰਕਾਰਾਂ ਦੇ ਕਿ ਹਾਂ ਵੀ ਅਗਲੀ ਈਦ ਤੱਕ ਅਸੀਂ ਇਹਦਾ ਡਿਵੈਲਪਮੈਂਟ ਕਰਾ ਦਿਆਂਗੇ, ਪਰ ਇੱਕ ਪਰਸੈਂਟ, ਇੱਕ ਜ਼ੀਰੋ ਵੀ ਜਿਹੜਾ ਕੰਮ ਹੈ ਡਿਵੈਲਪਮੈਂਟ ਦਾ, ਉਹ ਈਦਗਾਹ ਦੇ ਵਿੱਚ ਨਹੀਂ ਹੋਇਆ। ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਉਹ ਵੀ ਇੱਦਾਂ ਹੀ ਲਾਰੇ ਲਾਉਂਦੀਆਂ ਰਹੀਆਂ। ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਉਮੀਦ ਸੀਗੀ, ਤਾਂ ਹੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਪਰ ਇਹ ਉਹਨਾਂ ਤੋਂ ਵੀ ਦਸ ਰੱਤੀਆਂ ਕਹਿੰਦੇ ਅੱਗੇ ਨਿਕਲੇ ਆ। ਇਹਨਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਸਟੇਜ ਤੋਂ ਜਿਹੜੀਆਂ ਡਿਵੈਲਪਮੈਂਟ ਦੀਆਂ ਉਹ ਪੂਰੀ ਨਹੀਂ ਕੀਤੀਆਂ। ਨਾ ਮੁੱਖ ਮੰਤਰੀ ਸਾਹਿਬ ਨੇ ਮੁੜ ਕੇ ਖੈਰ ਸਬਰ ਲਈ ਹੈ, ਨਾ ਉਹਨਾਂ ਦਾ ਕੋਈ ਮੰਤਰੀ ਇੱਥੇ ਆ ਕੇ ਪੁੱਛਣ ਆਇਆ ਵੀ ਹਾਂ ਵੀ ਕੀ ਕੰਮ ਹੋਣ ਵਾਲਾ, ਕੀ ਨਹੀਂ ਹੈ। ਕੋਈ ਵੀ ਡਿਵੈਲਪਮੈਂਟ ਦਾ ਕੰਮ ਜਿਹੜਾ ਨਹੀਂ ਹੋਇਆ। ਇੱਦਾਂ ਦਾ ਸੁਤੇਲਾ ਵਿਵਹਾਰ, ਮੈਂ ਇਹ ਗੱਲ ਕਹੂੰਗਾ ਕਿ ਜਿਹੜਾ ਪਹਿਲੀਆਂ ਸਰਕਾਰਾਂ ਸੀ, ਐਟਲੀਸਟ ਉਹਨਾਂ ਨੇ ਨਹੀਂ ਕੀਤਾ ਜੋ ਆਮ ਆਦਮੀ ਪਾਰਟੀ ਨੇ ਮੁਸਲਮਾਨਾਂ ਦੇ ਨਾਲ ਕੀਤਾ।
ਜਿਵੇਂ ਕਿ ਤੁਹਾਡੀ ਹੀ ਸਰਕਾਰ ਦੇ ਐਮਪੀ ਸਾਹਿਬ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਵੀ ਮੰਗ ਕੀ ਕਰੂੰਗਾ ਤੁਸੀਂ ਦੁਬਾਰਾ?
ਮੈਂ ਸਾਡੀ ਸਰਕਾਰ ਨਹੀਂ, ਅਸੀਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਐਜ਼ ਸੋਸ਼ਲ ਵਰਕਰ ਕੰਮ ਕਰ ਰਹੇ ਹਾਂ, ਬਟ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਐਜ਼ ਏ ਪਾਰਲੀਮੈਂਟ ਦੇ ਇੱਥੋਂ ਮੈਂਬਰ ਬਣੇ ਆ, ਉਹਨਾਂ ਤੋਂ ਵੀ ਅਸੀਂ ਜਿਹੜਾ ਹੈ ਇਹ ਡਿਮਾਂਡ ਜਿਹੜੀ ਹੈ ਉਹ ਰੱਖਾਂਗੇ ਕਿ ਈਦਗਾਹ ਦੀ ਡਿਵੈਲਪਮੈਂਟ ਵਾਸਤੇ। ਬਟ ਇਹ ਹੈ ਕਿ ਜਿਹੜਾ ਐਮਪੀ ਲੈਂਡ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜੇ ਰੂਲ ਹੈ, ਰੂਲ ਇਹ ਕਹਿੰਦੇ ਆ ਵੀ ਕਿਸੇ ਵੀ ਰਿਲੀਜੀਅਸ ਪ੍ਰਾਪਰਟੀ ਜਿਹੜੀ ਹੈ ਉਹਦੇ ਵਿੱਚ ਉਹ ਫੰਡ ਜਿਹੜਾ ਐਮਪੀ ਦਾ ਉਹ ਨਹੀਂ ਯੂਜ਼ ਹੋ ਸਕਦਾ। ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਧਾਰਮਿਕ ਸਥਾਨ ਆ, ਉਹਨਾਂ ਧਾਰਮਿਕ ਸਥਾਨਾਂ ਨੂੰ ਇਹੀ ਐਮਪੀ ਸਾਹਿਬਾਨ, ਚਾਹੇ ਚੰਨੀ ਜੀ ਹੋਣ, ਚਾਹੇ ਸੰਤੋਖ ਜੀ ਹੋਣ, ਚਾਹੇ ਉਸ ਤੋਂ ਪਹਿਲਾਂ ਜਿਹੜੇ ਵੀ ਸਰਕਾਰ ਐਮਪੀ ਰਹੇ ਆ, ਉਹੀ ਐਮਪੀ, ਉਹੀ ਐਮਐਲਏ ਸਾਰੀਆਂ ਰਿਲੀਜੀਅਸ ਪ੍ਰਾਪਰਟੀਜ਼ ਨੂੰ ਜਿਹੜਾ ਹੈ ਉਹ ਦਿੰਦੇ ਆ। ਬਟ ਪਤਾ ਨਹੀਂ ਕਿਉਂ ਜਦੋਂ ਮੁਸਲਮਾਨਾਂ ਦੀ ਗੱਲ ਆਉਂਦੀ ਹੈ, ਉਹ ਜਿਹੜਾ ਐਮਪੀ ਲੈਂਡ ਦੇ ਪੂਰੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨ ਲੱਗ ਪੈਂਦੇ ਆ। ਸੌ ਬਹਾਨੇ ਹੁੰਦੇ ਆ ਡਿਵੈਲਪਮੈਂਟ ਕਰਾਉਣ ਦੇ, ਕਿਸੇ ਵੀ ਬਹਾਨੇ ਨਾਲ ਸਰਕਾਰਾਂ ਜਿਹੜੀਆਂ ਉਹ ਡਿਵੈਲਪਮੈਂਟ ਕਰਾ ਸਕਦੀਆਂ। ਬਟ ਸਾਨੂੰ ਬੜਾ ਅਫਸੋਸ ਹੈ ਕਿ ਸਰਕਾਰਾਂ ਜਿਹੜੀਆਂ ਸਾਡੇ ਨਾਲ ਹਮੇਸ਼ਾ ਸੁਤੇਲਾ ਵਿਵਹਾਰ ਕਰਦੀਆਂ ਆਈਆਂ ਤੇ ਹੁਣ ਵੀ ਆਮ ਆਦਮੀ ਪਾਰਟੀ ਨੇ ਉਹੀ ਕੰਮ ਕੀਤਾ।